ਹਾਂ, ਮੈਂ ਵੀ ਉਧਰ ਕਰ ਰਿਹਾ ਸਰ। ਇਹ ਤੁਹਾਨੂੰ ਡਿਕਟੇਟ ਕਰ ਰਹੇ ਆ ਕਿ ਹਾਊਸ ਨੂੰ ਐਡਜਰਨ ਕਰੋ, ਫਿਰ ਸਾਡੇ ਮੁਤਾਬਕ ਗੱਲ ਕਰੋ, ਸਾਨੂੰ ਮੀਡੀਆ ਮੂਹਰੇ ਜਾਇਆ ਆਉਣ ਦਿਓ, ਸਾਨੂੰ ਤਖਤੀਆਂ ਦਿਖਾਇਆ ਆਉਣ ਦਿਓ। ਇਹ ਆ ਗੱਲ ਕਰ ਰਹੇ ਆ। ਜੋ ਸਰ ਤੁਸੀਂ ਆਰਡਰ ਕਰ ਰਹੇ ਹੋ, ਮੰਨ ਹੀ ਨਹੀਂ ਰਹੇ। Then privilege action ਵੀ ਹੋਣਾ ਚਾਹੀਦਾ ਸਰ, ਪ੍ਰਿਵਿਲੇਜ ਐਕਸ਼ਨ ਕਿ ਸਪੀਕਰ ਦੀ ਨਹੀਂ ਗੱਲ ਮੰਨ ਰਹੇ, ਸਪੀਕਰ ਨੂੰ ਡਿਕਟੇਟ ਕਰ ਰਹੇ ਹੋ ਤੁਸੀਂ।
ਮੈਂ ਇੱਕ ਮਿੰਟ, ਮੈਂ ਬੇਨਤੀ ਕਰਦਾ, ਤੁਹਾਡੀ ਗੱਲ ਵੀ ਸੁਣ ਲਾਂਗੇ, ਆਪਾਂ ਹਾਊਸ ਵੀ ਚਲਾਉਣਾ ਹੈ। ਤੁਸੀਂ ਬੈਠੋ, ਆਪਾਂ ਮੁੱਖ ਮੰਤਰੀ ਸਾਹਿਬ ਦੀ ਗੱਲ ਸੁਣ ਲਈਏ ਤੇ ਡਿਪਟੀ ਸਪੀਕਰ ਸਾਹਿਬ, ਤੁਸੀਂ ਉੱਪਰ ਆ ਜਾਓ, ਮੈਂ ਇਹਨਾਂ ਦੀ ਗੱਲ ਸੁਣ ਲੂੰਗਾ। ਠੀਕ ਹੈ ਨਾ ਜੀ? ਤੁਸੀਂ 2 ਮਿੰਟ, ਇੱਕ ਮਿੰਟ, ਤੁਸੀਂ ਵੀ ਡਿਕਟੇਟ ਨਾ ਕਰੋ।
ਸਪੀਕਰ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ, ਇਹਨਾਂ ਦੀ ਜਮਾ ਗੱਲ ਨਾ ਸੁਣੋ। ਇਹਨਾਂ ਦੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ, ਇਹਨਾਂ ਨੂੰ ਇੱਥੇ ਕਿਉਂ ਸੁਣੀ ਜਾਂਦੇ ਹੋ ਤੁਸੀਂ?
ਤੁਸੀਂ
ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ? ਉਹ ਇੱਥੇ ਰੌਲਾ ਪਾਉਣ ਨੂੰ ਆਉਂਦੇ ਆ, ਰੌਲਾ ਪਾ ਕੇ ਜਿੰਦਾਬਾਦ ਮੁਰਦਾਬਾਦ। ਅਸੀਂ ਅੱਜ ਹਾਊਸ ਬੰਦ ਕਰਾਤਾ, ਪ੍ਰਾਪਤੀ ਮੰਨਦੇ ਆ ਹਾਊਸ ਨੂੰ। ਪਹਿਲਾਂ ਤਾਂ ਕਹਿੰਦੇ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਇਹ ਸਰ ਕਹਿੰਦੇ ਸੈਸ਼ਨ ਛੋਟਾ ਹੁੰਦਾ, ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ। ਐਤਕੀ 1 ਮਾਰਚ ਤੋਂ 15 ਮਾਰਚ ਤੱਕ ਦਾ ਸੈਸ਼ਨ ਹੈ, ਹੁਣ ਚੱਲਣ ਨਹੀਂ ਦਿੰਦੇ। ਦੱਸੋ ਕਿਹੜੇ ਪਾਸੇ ਹੋ ਤੁਸੀਂ ਯਾਰ? ਹੱਦ ਹੈ ਯਾਰ, ਕਿਸੇ ਪਾਸੇ ਤਾਂ ਆ ਜਾਓ। ਇਸੇ ਕਰਕੇ ਲੋਕਾਂ ਨੇ ਕੱਢਿਆ ਸਾਰੇ, ਇਸੇ ਕਰਕੇ ਲੋਕਾਂ ਨੇ ਐਤਕੀ ਨਿਬੇੜਿਆ ਇਹ। ਆ ਜਿਹੜੀਆਂ 18 17 ਆ ਗਈਆਂ, ਇਹ ਵੀ ਨਿਬੜ ਜਾਣੀਆਂ ਐਤਕੀ, ਦੇਖਿਓ। ਟਾਈਮ ਦੱਸੋ ਤੁਸੀਂ, ਦੱਸ ਦਿਓ ਕਿੱਥੋਂ ਲੜ ਰਹੇ ਆ। ਅੱਜ ਆਪਣਾ ਵਾਅਦਾ ਹੋਇਆ ਹੈ।
ਆਪਾਂ
ਤੁਸੀਂ ਦੱਸ ਦਿਓ ਕਿੱਥੋਂ ਲੜੋ।
ਸੀਐਮ ਸਾਹਿਬ, ਆਪਾਂ ਮਤੇ ਤੇ ਬੋਲੀਏ।
ਜੀ, ਜੀ, ਮੈਂ
ਹਾਂ ਜੀ, ਪਲੀਜ਼।
ਸਰ, ਇੱਕ ਕੰਮ ਕਰਦੇ ਆ।
ਇਹ ਪਹਿਲਾਂ ਵਾਲੀ ਗੱਲ ਗਲਤ ਹੈ, ਆਪਾਂ ਕੰਮ ਚਲਾਈਏ ਫਿਰ। ਚਲੋ ਠੀਕ। ਜੀ।
ਸਪੀਕਰ ਸਾਹਿਬ।
ਜੀ।
ਮੇਰਾ ਗਿਫਟ ਹੈ, ਇੱਕ ਮਿੰਟ ਸਰ, ਸਰ।
ਪਹਿਲੇ ਦੱਸੋ, ਪਹਿਲੇ ਤੁਸੀਂ ਗੱਲ ਹੈ ਜੰਦਰੇ ਵਾਲੀ ਦੱਸੋ।
ਨਹੀਂ ਸਪੀਕਰ ਸਾਹਿਬ, ਇਹ ਜਿੰਦਰਾ ਬਾਹਰ ਤਾਂ ਨਹੀਂ ਲਾਉਣਾ ਨਾ, ਅੰਦਰੋਂ ਲਾਉਣਾ ਹੈ। ਤਾਂ ਕਿ ਇੱਥੇ ਰਹਿਣ, ਲੋਕਤੰਤਰ ਦਾ ਮਜ਼ਾ ਆਵੇ, ਵਿਪਕਸ਼ ਹੋਵੇ। ਸਪੀਕਰ ਸਾਹਿਬ, ਸਪੀਕਰ ਸਾਹਿਬ, ਚਲੋ ਚਲੋ ਚਲੋ, ਆਪਾਂ ਬਹੁਤ ਟਾਈਮ ਖਰਾਬ ਨਹੀਂ ਕਰਦੇ।
ਦੇਖੋ, ਇੱਥੇ ਨਾ ਕਿਸੇ ਨੇ ਜਿੰਦਰਾ ਲਾਇਆ। ਇੱਕ ਮਿੰਟ, ਮੇਰੀ ਗੱਲ ਸੁਣੋ, ਨਾ ਲਾਉਣਾ। ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗੱਲ ਮੈਂ ਐਪਰੀਸ਼ੀਏਟ ਕਰਦਾ। ਇਹ ਚਾਹੁੰਦੇ ਵੀ ਡਿਸਕਸ਼ਨ ਹੋਵੇ। ਜਦੋਂ ਆਪਣੀ ਗੱਲ ਕਹਿ ਕੇ ਇੱਕ ਪੱਖ ਤੁਰ ਜਾਂਦਾ ਹੈ, ਲੋਕਾਂ ਦੀ ਗੱਲ ਸੁਣਦਾ ਨਹੀਂ, ਇਹ ਤੇ ਗਲਤ ਗੱਲ ਹੈ ਨਾ।
ਸਪੀਕਰ ਸਾਹਿਬ। ਸਪੀਕਰ ਸਾਹਿਬ।
ਜੀ।
ਅਸਲ 'ਚ ਜਿੰਦੇ ਨਾਲ ਫਸ ਗਏ, ਅਸਲ 'ਚ ਜਿੰਦੇ ਨਾਲ ਫਸ ਗਏ। ਮੈਂ ਤੁਹਾਨੂੰ ਗਿਫਟ ਦਿੱਤਾ ਹੈ। ਮੈਂ ਇਹ ਨਾਲ ਬੇਨਤੀ ਕਰ ਦਿੰਦਾ, ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾ ਲੈਣ ਦਿਓ ਜੀ, ਉਹ ਤੋਂ ਬਾਅਦ ਚ ਲਾ ਲਾਂਗੇ ਫਿਰ ਆਪਾਂ, ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਬਾਰਾ। ਚਲੋ ਚਲੋ।
ਸਪੀਕਰ ਸਾਹਿਬ, ਇਹਨਾਂ ਨੇ ਜਾਣਾ ਹੈ, ਇਹਨਾਂ ਨੇ ਜਾਣਾ ਹੈ, ਇਹ ਸੱਚ ਸੁਣ ਨਹੀਂ ਸਕਦੇ। ਇਹਨਾਂ ਨੇ ਜਾਣਾ ਹੈ, ਇਹਨਾਂ ਨੂੰ ਜਾਣ ਦਾ ਕੋਈ ਬਹਾਨਾ ਦੇ ਦਿਓ ਜੀ।
ਦੇਖੋ, ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਲੀਡਰ ਆਫ ਆਪੋਜੀਸ਼ਨ ਸਾਹਿਬ,
ਤਾਲਾ ਅੰਦਰੋਂ ਲੱਗ ਰਿਹਾ ਮਿਸਟਰ ਬਾਜਵਾ।
ਜਿਹੜੀ
ਤਾਲਾ ਅੰਦਰੋਂ ਲੱਗ ਰਿਹਾ ਹੈ, ਤਾਲਾ ਬਾਹਰੋਂ ਨਹੀਂ ਲੱਗ ਰਿਹਾ, ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਤੁਸੀਂ ਅੰਦਰ ਰਹੋ। ਚਲੋ ਜਾਓ। ਸਪੀਕਰ ਸਾਹਿਬ, ਇਹਨਾਂ ਨੂੰ ਜਾਣ ਦਿਓ, ਇਹਨਾਂ ਨੂੰ ਜਾਣ ਦਿਓ, ਬਾਅਦ ਚ ਕਰ ਲਾਂਗੇ।
ਮੈਂ ਬੇਨਤੀ ਕਰਦਾ ਪਕਸ਼ ਔਰ ਵਿਪਕਸ਼ ਨੂੰ ਕਿ ਇੱਥੇ ਜਿਹੜੀ ਗੱਲ ਜਿੰਦਰੇ ਵਾਲੀ ਹੋਈ ਹੈ, ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ, ਬਿਲਕੁਲ ਬਹਿਣਾ ਚਾਹੀਦਾ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਆਪਾਂ ਨੂੰ ਇੱਥੇ ਵੋਟਾਂ ਪਾ ਕੇ ਭੇਜਿਆ, ਆਪਣੀ ਨੁਮਾਇੰਦਗੀ ਦੇਣ ਲਈ ਭੇਜਿਆ, ਉਹਨਾਂ ਲੋਕਾਂ ਦੀ ਆਪਣੇ ਤੋਂ ਇਹ ਤਵੱਕੋ ਹੈ ਕਿ ਅਸੀਂ ਉਹਨਾਂ ਦੇ ਦੁੱਖ ਦਰਦ ਨੂੰ ਇੱਥੇ ਰੱਖੀਏ। ਜੇ ਕੋਈ ਮਾਣਯੋਗ ਮੈਂਬਰ ਕਿਸੇ ਦਾ ਦੁੱਖ ਦਰਦ ਰੱਖਦਾ ਤੇ ਉਹਨੂੰ ਸੁਣੀਏ। ਇਹ ਬਿਲਕੁਲ ਜਸਟੀਫਾਈਡ ਨਹੀਂ ਕਿ ਇੱਕ ਧਿਰ ਬੋਲੀ ਜਾਂਦੀ ਹੈ, ਦੂਜੀ ਧਿਰ ਵਾਕਆਊਟ ਕਰਕੇ ਚੱਲ ਜੇ। ਸੋ 10 ਮਿੰਟ ਇੱਥੇ ਹਾਜ਼ਰੀ ਲਾਈ ਆਪਦੀ ਤੇ ਆਪਾਂ ਚੱਲ ਗਏ। ਉਸ ਗੱਲ ਨੂੰ ਬਿਲਕੁਲ ਸਿੰਬੋਲਿਕ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਠੀਕ ਕਿਹਾ।
ਇੱਕ ਮਿੰਟ।
ਜੀ, ਮੁੱਖ ਮੰਤਰੀ ਸਾਹਿਬ।
ਇੱਕ ਮਿੰਟ। ਸਪੀਕਰ ਸਾਹਿਬ, ਸਪੀਕਰ ਸਾਹਿਬ, 4-5 ਦਿਨ ਪਹਿਲਾਂ ਰਵਨੀਤ ਬਿੱਟੂ ਹੋਰੀਂ ਮਿਊਨਿਸਪਲ ਕਮਿਸ਼ਨਰ ਦੇ ਦਫ਼ਤਰ ਨੂੰ ਤਾਲਾ ਲਗਾਉਣ ਗਏ ਸੀ, ਉਹ ਤਾਲਾ ਠੀਕ ਹੈ। ਇਹ ਤਾਲਾ ਅੰਦਰੋਂ ਲਾ ਰਹੇ ਹਾਂ, ਅੰਦਰੋਂ, ਤਾਂ ਕਿ ਤੁਸੀਂ ਇੱਥੇ ਬੈਠੇ ਰਹੋ। ਤੁਸੀਂ ਨਜ਼ਾਰੇ ਲੈਣ ਵਾਸਤੇ ਆਏ ਹੋ। 2 ਮਿੰਟ ਮੁਰਦਾਬਾਦ ਕਰੋ, ਫੋਟੋਆਂ ਛਪ ਗਈਆਂ, ਚਲੋ। ਤਾਲਾ ਲਵਾਓ।
ਮੈਂ
ਸਰ, ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਵੀ ਤਾਲਾ ਲਵਾਓ।
ਜੀ, ਮਤੇ ਤੇ ਮੁੱਖ ਮੰਤਰੀ ਸਾਹਿਬ, ਮਤੇ ਤੇ ਤੁਸੀਂ ਕਾਈਂਡਲੀ ਬੋਲੋ। ਤੁਸੀਂ ਬੈਠੋ ਜੀ, ਤੁਸੀਂ ਬੈਠੋ, ਮੁੱਖ ਮੰਤਰੀ ਸਾਹਿਬ ਮਤੇ ਤੇ ਬੋਲਣਗੇ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਇੰਨੀ ਮਾੜੀ ਆਪੋਜੀਸ਼ਨ ਦੇ ਹੁੰਦੇ ਹੋਏ ਵੀ ਮੈਨੂੰ ਬੋਲਣ ਦਾ ਮੌਕਾ ਦਿੱਤਾ ਹੈ ਤੇ ਮੈਂ ਪੰਜਾਬ ਦੇ ਵਿੱਚ ਜੋ ਪਿਛਲੇ 2 ਸਾਲ ਤੋਂ, 16 ਮਾਰਚ ਨੂੰ 2 ਸਾਲ ਹੋਣਗੇ, 16 ਮਾਰਚ ਨੂੰ 2 ਸਾਲ ਹੋਣਗੇ ਤੇ ਉਹ 2 ਸਾਲਾਂ ਅਸੀਂ ਕੀ ਕੀ ਕੀਤਾ ਹੈ, ਇਹਦੇ ਬਾਰੇ ਵੈਸੇ ਮਾਨਯੋਗ ਗਵਰਨਰ ਦੀ ਸਪੀਚ ਦੇ ਵਿੱਚ ਸੀ, ਪਰ ਕਿਉਂਕਿ ਸੱਚ ਸੁਣ ਨਹੀਂ ਸਕਦੇ, ਇਹਨਾਂ ਨੇ ਗਵਰਨਰ ਸਾਹਿਬ ਦੀ ਸਪੀਚ ਨੂੰ ਡਿਸਟਰਬ ਕੀਤਾ ਔਰ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਮੈਂ ਬਿਨਾਂ ਕਿਸੇ ਕੌਮਾ ਬਿੰਦੀ ਕੱਟੇ ਇਹ ਸਾਰਾ ਭਾਸ਼ਣ ਪੜ੍ਹਨਾ ਚਾਹੁੰਦਾ ਸੀ, ਪਰ ਆਪੋਜੀਸ਼ਨ ਜਿਹੜੀ ਹੈ ਉਹ ਸੁਣਨਾ ਨਹੀਂ ਚਾਹੁੰਦੀ ਤੇ ਮੇਰੇ ਭਾਸ਼ਣ ਨੂੰ ਸਾਰੇ ਨੂੰ ਪੜ੍ਹਿਆ ਗਿਆ ਸਮਝਿਆ ਜਾਵੇ। ਬਹੁਤ ਵੱਡੀ ਗੱਲ ਹੈ ਕਿ ਟੇਬਲ ਤੇ ਉਹ ਭਾਸ਼ਣ ਜਿਹੜਾ ਉਹ ਟੇਬਲ ਹੋ ਗਿਆ ਸਰ। ਸੋ ਮੈਂ ਗੱਲਾਂ ਇਹਨਾਂ ਨੇ ਜੋ ਮਰਜ਼ੀ ਕਰਨੀਆਂ ਗੱਲਾਂ, ਇਹਨਾਂ ਦੀਆਂ ਗੱਲਾਂ ਦਾ ਪੰਜਾਬ ਨਾਲ ਕੋਈ ਸਬੰਧ ਨਹੀਂ, ਇਹਨਾਂ ਦਾ ਬਿਜਲੀ ਮੁਫਤ ਨਾਲ ਕੋਈ ਸਬੰਧ ਨਹੀਂ, ਇਹਨਾਂ ਦਾ ਤੀਰਥ ਯਾਤਰਾਵਾਂ ਨਾਲ ਕੋਈ ਸਬੰਧ ਨਹੀਂ, ਇਹਨਾਂ ਦਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਏ ਇਹਨਾਂ ਨਾਲ ਕੋਈ ਸਬੰਧ ਨਹੀਂ, ਇਹਨਾਂ ਦਾ ਸਕੂਲ ਆਫ ਐਮੀਨੈਂਸ ਨਾਲ ਕੋਈ ਸਬੰਧ ਨਹੀਂ, ਇਹਨਾਂ ਦਾ ਆਮ ਆਦਮੀ ਕਲੀਨਿਕਾਂ ਨਾਲ ਕੋਈ ਸਬੰਧ ਨਹੀਂ। ਸਰ, ਇਹਨਾਂ ਨਾਲ ਲੈਣਾ ਦੇਣਾ ਹੀ ਕੱਖ ਨਹੀਂ। ਬਸ ਇਹ ਤਾਂ ਕਹਿੰਦੇ ਸਾਨੂੰ ਕੁਰਸੀ ਦਵਾਓ, ਸਾਨੂੰ ਕੁਰਸੀ ਦਵਾਓ। ਉਹ ਮਿਲ ਨਹੀਂ ਸਕਦੀ, ਉਹ ਲੋਕ ਦਿੰਦੇ ਆ ਜੀ, ਉਹ ਲੋਕ ਦਿੰਦੇ ਆ। ਜੇ ਕਿਤੇ ਇਹਨਾਂ ਦੇ ਹੱਥ 'ਚ ਹੁੰਦੀ ਆ, ਆਪ ਹੀ ਲੈ ਲੈਂਦੇ। ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ। ਸਰ, ਇਹਨਾਂ ਕਰਕੇ ਅਸੀਂ ਮੋਬਾਈਲ ਰਿਪੇਅਰ ਕਰਨ ਵਾਲੇ ਰਹੇ। ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਮਟੀਰੀਅਲ ਬਣ ਗਏ। ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ 150-150 ਰੁਪਇਆ, 500-500 ਰੁਪਇਆ ਦਿਹਾੜੀ ਤੇ ਅਸੀਂ ਸਟੇਜਾਂ ਤੇ ਜਾਂਦੇ ਰਹੇ।
ਜਾਣ।
ਅਸੀਂ ਆਪਣੀਆਂ ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ। ਅਸੀਂ ਵੋਟਾਂ 'ਚ ਖੜੇ ਹੋਏ। ਅਸੀਂ ਇਹਨਾਂ ਵਾਂਗੂ ਪੈਸੇ ਨਹੀਂ ਵੰਡੇ। ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਨਹੀਂ ਕੀਤੀ। ਅਸੀਂ ਤਾਂ ਕਰਕੇ ਮਟੀਰੀਅਲ ਆ ਜੀ। ਅਸੀਂ ਮਿਹਨਤੀ ਆ, ਅਸੀਂ ਕਾਮੇ ਆ, ਅਸੀਂ ਕਿਰਤੀ ਆ। ਇਹਨਾਂ ਨੂੰ ਮਟੀਰੀਅਲ ਲੱਗਦਾ ਹੈ। ਇਹਨਾਂ ਦੇ 1.25-1.25 ਲੱਖ ਦੇ ਸ਼ਾਲ ਲੈ ਕੇ ਆਉਂਦੇ ਆ ਇੱਥੇ। ਫਿਰ ਜੇ 1.25 ਲੱਖ ਦਾ ਸ਼ਾਲ ਲੈ ਕੇ ਆਉਣਗੇ ਤਾਂ ਫਿਰ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ। ਅਸੀਂ ਤਾਂ ਸਾਰੇ ਮਟੀਰੀਅਲ ਹੀ ਆ ਇਹਨਾਂ ਵਾਸਤੇ। ਪਰ ਮੈਂ ਦੱਸਣਾ ਚਾਹੁੰਦਾ, ਸਾਡੇ ਕੋਲੇ ਮਟੀਰੀਅਲ ਨਹੀਂ। ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ। ਸਾਡੇ ਕੋਲੇ ਡਾਕਟਰ ਬਲਜੀਤ ਕੌਰ ਮੰਨੀ ਪਰਮੰਨੀ ਅੱਖਾਂ ਦੀ ਡਾਕਟਰ ਹੈ। ਸਾਡੇ ਕੋਲੇ ਡਾਕਟਰ ਚਰਨਜੀਤ ਚੰਨੀ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ। ਸਾਡਾ ਸਿਹਤ ਮੰਤਰੀ ਡਾਕਟਰ ਬਲਬੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ। ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ, ਅਸੀਂ ਬਹੁਤ ਸਿਆਣੇ ਵੀ ਹਾਂ। ਸਾਡੇ ਕੋਲ ਸਰਕਾਰ 2 ਸਾਲ ਹੋ ਗਏ ਚਲਾਉਂਦਿਆਂ, ਪੰਜਾਬ ਨੂੰ ਕੋਈ ਘਾਟਾ ਨਹੀਂ ਪੈਣ ਦਿੱਤਾ। ਕਦੇ ਤੁਹਾਡੇ ਵਿੱਤ ਮੰਤਰੀ ਵਾਂਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਸਾਡਾ ਖਜ਼ਾਨਾ ਵੀ ਭਰਿਆ ਹੈ, ਸਾਡੀ ਨੀਅਤ ਵੀ ਭਰੀ ਹੈ। ਤੁਹਾਡੀ ਨੀਅਤ ਵੀ ਖਾਲੀ ਹੈ, ਤੁਹਾਡਾ ਖਜ਼ਾਨਾ ਵੀ ਖਾਲੀ ਹੈ। ਤੁਸੀਂ ਇਹੀ ਕਰ ਸਕਦੇ ਹੋ ਬਸ। ਸੋ ਇਸ ਕਰਕੇ ਮੈਂ ਸਪੀਕਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਆਮ ਤੌਰ ਤੇ ਕੀ ਹੁੰਦਾ ਸੀ, ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਆਉਂਦੀਆਂ ਨੇ ਤੇ ਆ ਕੇ ਆ ਕੇ ਸਰਕਾਰੀ ਸੰਸਥਾਵਾਂ ਨੂੰ ਵੇਚ ਦਿੰਦੀਆਂ ਨੇ, ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ, ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ। ਪਹਿਲੀ ਵਾਰ ਹੋਇਆ ਉਲਟੀ ਗੰਗਾ ਵਹੀ ਹੈ। ਅਸੀਂ 540 ਮੈਗਾਵਾਟ ਦਾ ਜੀਵੀਕੇ ਦਾ ਗੋਇੰਦਵਾਲ ਵਾਲਾ ਜਿਹੜਾ ਥਰਮਲ ਪਲਾਂਟ ਹੈ, ਸਰਕਾਰ ਨੇ 1 ਫਰਵਰੀ ਨੂੰ ਖਰੀਦਿਆ 540 ਮੈਗਾਵਾਟ ਦਾ, ਤੇ ਨਾਲ ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ। ਸ਼੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ, ਤੀਜੇ ਗੁਰੂ ਨੇ ਆਪਣੇ, ਉਹਨਾਂ ਦੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਗੋਇੰਦਵਾਲ ਸਾਹਿਬ 'ਚ ਨਿਕਲੀ, ਬਿਤਾਈ। ਉੱਥੇ ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ। ਆ ਹੁਣ ਜਦੋਂ ਗੁਰੂ ਅਮਰਦਾਸ ਦੀ ਗੱਲ ਚੱਲ ਰਹੀ ਹੈ, ਇੱਥੇ ਮੁਰਦਾਬਾਦ ਦੇ ਨਾਅਰੇ ਲਾਉਣ ਵਾਲਿਆਂ ਨੂੰ ਕੋਈ ਨਰਕਾਂ 'ਚ ਢੋਈ ਮਿਲੂ? ਇਹਨਾਂ ਨੂੰ ਨਰਕਾਂ 'ਚ ਢੋਈ ਮਿਲੂ? ਇਹਨਾਂ ਨੂੰ ਮੁਰਦਾਬਾਦ ਦੇ ਨਾਅਰੇ ਲਾਈ ਜਾਂਦੇ ਆ ਜਦੋਂ ਮੈਂ ਸ੍ਰੀ ਗੁਰੂ ਅਮਰਦਾਸ ਜੀ ਦੀ ਗੱਲ ਕਰ ਰਿਹਾ। ਆ ਇਹਨਾਂ ਦੇ ਹਾਲਾਤ ਨੇ। ਇਹਨਾਂ ਨੂੰ ਕੁਰਸੀਆਂ ਚਾਹੀਦੀਆਂ, ਇਹਨਾਂ ਨੂੰ ਕੁਰਸੀਆਂ ਚਾਹੀਦੀਆਂ। ਖਹਿਰਾ ਸਾਹਿਬ, ਹਜੇ ਕਾਂਗਰਸ 'ਚ ਹੀ ਹੋ? ਖਹਿਰਾ ਸਾਹਿਬ, ਕਾਂਗਰਸ 'ਚ ਹੀ ਹੋ ਅੱਜ ਕੱਲ੍ਹ? ਕਿੱਥੇ ਹੋ ਅੱਜ ਕੱਲ੍ਹ? ਪਹਿਲਾਂ ਅਕਾਲੀਆਂ ਕੋਲੇ ਸੀ, ਮੈਂ ਤਾਂ ਖਹਿੜਾ ਛਡਾ ਲਿਆ ਸੀ, ਇਹ ਤੋਂ ਵੀ ਛਡਾ ਲਓ। ਇਹ ਮੰਨ ਜੂ ਤੁਹਾਨੂੰ, ਇਹ ਮੰਨ ਜੂ। ਇਹ ਸਾਡੇ ਕੋਲ ਹੀ ਰਿਹਾ ਪਹਿਲਾਂ, ਸਾਡੇ ਕੋਲ ਹੀ ਰਿਹਾ ਸੀ। ਤੁਹਾਨੂੰ ਕਹਿੰਦੇ ਆ, ਸਾਡਾ ਤਜਰਬਾ ਬਹੁਤ ਮਾੜਾ ਹੈ, ਇਹ ਤੁਹਾਨੂੰ ਮੰਨ ਜੂ ਸਾਰਿਆਂ ਨੂੰ, ਦੇਖਿਓ।
ਮਤੇ ਤੇ ਆ ਜਾਓ ਜੀ, ਮਤੇ ਤੇ ਆ ਜਾਓ ਜੀ।
ਕਮਾਲ ਹੈ ਵੀ। ਮੈਂ ਕਹਿੰਦਾ ਸਪੀਕਰ ਤੇ, ਮੈਂ ਕਹਿੰਦਾ ਕੈਮਰੇ ਤੇ ਦਿਖਾਉਣਾ ਚਾਹੀਦਾ ਹੈ ਕਿ ਜਦੋਂ ਪੰਜਾਬ ਦੀ ਤਰੱਕੀ ਦੀ ਗੱਲ ਹੋ ਰਹੀ ਹੈ, ਬਿਜਲੀ ਮੁਫਤ ਦੀ ਗੱਲ ਹੋ ਰਹੀ ਹੈ, ਮੁਹੱਲਾ ਕਲੀਨਿਕਾਂ ਦੀ ਗੱਲ ਹੋ ਰਹੀ ਹੈ, ਜਦੋਂ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਹੋ ਰਹੀ ਹੈ, ਇੰਡਸਟਰੀ ਦੀ ਗੱਲ ਹੋ ਰਹੀ ਹੈ, ਉਸ ਵੇਲੇ ਕਾਂਗਰਸ ਕਹਿ ਰਹੀ ਹੈ, ਸਾਨੂੰ ਕੁਰਸੀਆਂ ਦਵਾਓ, ਸਾਨੂੰ ਕੁਰਸੀਆਂ ਦਵਾਓ। ਆਹ ਕੁਰਸੀ। ਬਾਜਵਾ ਸਾਹਿਬ, ਬਾਜਵਾ ਸਾਹਿਬ।
ਆਪਣਾ ਜੀ।
ਕਈ ਵਾਰੀ ਸਪੀਕਰ ਸਾਹਿਬ, ਕਈ ਵਾਰੀ ਮੈਂ ਦੇਖਿਆ ਕਿ ਕਈ ਵਾਰੀ ਬੱਚੇ ਹੁੰਦੇ ਆ, ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੁੰਦੀ ਹੈ, ਪਤਾ ਲੱਗ ਜਾਂਦਾ ਕਿ ਸਾਲ 2 ਸਾਲ ਹੀ ਜ਼ਿੰਦਗੀ ਹੈ। ਉਹ ਬੱਚੇ ਨੂੰ ਪੁੱਛਿਆ ਜਾਂਦਾ, ਤੂੰ ਕੀ ਬਣਨਾ ਹੈ? ਉਹ ਕਹਿੰਦਾ ਜੀ ਮੈਂ ਐਸਐਸਪੀ ਬਣਨਾ ਹੈ। ਤਾਂ ਜਿਹੜਾ ਜ਼ਿਲ੍ਹੇ ਦਾ ਐਸਐਸਪੀ ਹੈ, 1 ਘੰਟੇ ਵਾਸਤੇ ਉਹਨੂੰ ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ ਕਿ ਤੂੰ ਫੀਲਿੰਗ ਲੈ ਲੈ, ਤੇਰੀ ਜ਼ਿੰਦਗੀ ਜ਼ਿਆਦਾ ਨਹੀਂ। ਮੈਂ ਇਹ ਨਹੀਂ ਕਹਿੰਦਾ ਕਿ ਜ਼ਿੰਦਗੀ ਜ਼ਿਆਦਾ ਨਹੀਂ, ਪਰ ਮਿਲਣੀ ਨਹੀਂ ਕੁਰਸੀ। ਬਾਜਵਾ ਸਾਹਿਬ ਨੂੰ ਆਫਰ ਕਰਦਾ, ਅੱਧਾ ਘੰਟਾ ਇੱਥੇ ਬਹਿ ਜਾਓ ਮੇਰੇ ਨਾਲ। ਬਾਜਵਾ ਸਾਹਿਬ, ਅੱਧਾ ਘੰਟਾ ਬਹਿ ਕੇ ਫੀਲਿੰਗ ਲੈ ਲਓ, ਲੋਕਾਂ ਨੇ ਨਹੀਂ ਦੇਣੀ, ਇੱਥੇ ਹੀ ਬਹਿ ਲਓ। ਉਹੀ ਪਜਾਮੀ ਹੈ, ਉਹੀ ਕੰਮ ਨੇ। ਮੁਸ਼ਕਲ ਹੈ ਜੀ, ਮੁਸ਼ਕਲ ਹੈ।
ਸੋ ਕੌਣ ਕਹਿੰਦਾ ਹੈ?
ਨਾਰੇ ਰਿਕਾਰਡ ਨਾ ਕੀਤੇ ਜਾਣ।
ਓ ਹੋ ਹੋ ਹੋ, ਕਿੰਨੀਆਂ ਪਾਰਟੀਆਂ ਬਦਲ ਗਿਆ, ਕਦੇ ਇਧਰੋਂ ਕਦੇ ਉਧਰੋਂ, ਹੁਣ ਇਧਰੋਂ ਹੁਣ ਉਧਰੋਂ। ਉਹ ਰਹਿਣ ਦੋ ਮਹਾਰਾਜ, ਰਹਿਣ ਦੋ। ਉਹ ਸਾਈਕਲ ਦੇ ਵੀ ਸਟੈਂਡ ਹੁੰਦਾ ਹੈ। ਇਹ ਦੋਜੀਆਂ ਵਾਲੇ ਮੋਟਰਸਾਈਕਲ ਨੇ, ਜਿੱਧਰ ਨੂੰ ਟੇਢਾ ਕਰ ਦੋ ਉਧਰ ਨੂੰ ਹੀ ਹੋ ਜਾਂਦੇ ਭਾਈ।
ਮਾਨਯੋਗ ਮੁੱਖ ਮੰਤਰੀ ਸਾਹਿਬ, ਗਵਰਨਰ ਐਡਰੈਸ ਤੇ ਆ ਜਾਓ ਜੀ।
ਮੈਨੂੰ ਪਤਾ ਲੱਗਿਆ ਹੁਣ ਕਿਸੇ ਨਵੀਂ ਪਾਰਟੀ ਜਾ ਰਹੇ ਹੈ, ਮੈਨੂੰ ਪਤਾ ਲੱਗਿਆ ਕਿ ਨਵੀਂ ਪਾਰਟੀ ਜਾ ਰਿਹਾ ਹੈ। ਸੋ ਇਹਨਾਂ ਨੂੰ ਕੁਛ ਨਹੀਂ ਲੱਭਣਾ। ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ, ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ ਕਦੇ ਉਸ ਫੁੱਲ ਤੇ। ਇਹ ਤਿਤਲੀਆਂ ਨੇ ਤਿਤਲੀਆਂ, ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ। ਜੇ ਇਹਨਾਂ ਨੇ ਸਵਾਰਿਆ ਹੁੰਦਾ ਸਾਨੂੰ ਆਉਣ ਦੀ ਲੋੜ ਨਾ ਪੈਂਦੀ। ਆ ਮੇਰੇ ਪਿੱਛੇ ਬੈਠੇ ਨੇ ਜਿਹੜੇ 95% ਬੰਦੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਨੇ। ਕੋਈ ਕਲਾਕਾਰ ਸੀ, ਕੋਈ ਵਕੀਲ ਸੀ, ਕੋਈ ਆਪਣਾ ਕੰਮ ਕਰਦਾ ਸੀ। ਸਾਨੂੰ ਕਿਉਂ ਆਉਣਾ ਪਿਆ? ਇਹਨਾਂ ਦੀਆਂ ਨਲੇਕੀਆਂ ਕਰਕੇ ਆਉਣਾ ਪਿਆ। ਇਹਨਾਂ ਜੇ ਇਹ ਚੱਜ ਦੇ ਨਿਕਲ ਆਉਂਦੇ, ਜੇ ਇਹ ਚੱਜ ਦੇ ਨਿਕਲ ਆਉਂਦੇ, ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਚੁੱਪ ਕਰ, ਚੁੱਪ ਕਰ, ਚੁੱਪ ਕਰ, ਚੁੱਪ ਕਰ ਜਾ।
ਸਪੀਕਰ ਸਾਹਿਬ, ਆਪਣਾ ਮੁੱਖ ਮੰਤਰੀ ਸਾਹਿਬ,
ਪਰਸੋਂ ਚੌਥੇ ਨੂੰ ਵੀ ਚੁੱਪ ਹੀ ਕਰੇਗਾ ਨਾ, ਹੁਣ ਚੁੱਪ ਕਰ ਜਾ।
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਸਾਰਿਆਂ ਦੀਆਂ ਮੇਰੇ ਕੋਲੇ ਫਾਈਲਾਂ ਪਈਆਂ ਸਾਰਿਆਂ ਦੀਆਂ।
ਚੇਅਰ ਨੂੰ ਐਡਰੈਸ ਕਰੋ।
ਸਰ, ਕੱਲ ਨੂੰ ਬਜਟ ਪੇਸ਼ ਕਰਨਗੇ। ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖੀ ਹੈ, ਪੰਜਾਬ ਦੇ ਵਿੱਚ ਬੱਸਾਂ ਦੀਆਂ ਬਾਡੀਆਂ ਲੱਗਦੀਆਂ ਸਰ। ਹਰਗੋਬਿੰਦ ਭਦੌੜ ਵਾਲਾ ਮਸ਼ਹੂਰ ਹੈ, ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ, ਪਰ ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ। ਪਰ ਪਤਾ ਨਹੀਂ ਕੀ ਕਾਰਨ ਹੋ ਗਿਆ, ਪਿਛਲੇ ਸਰਕਾਰ ਦੌਰਾਨ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਰਾਜਸਥਾਨ ਜਾਣਾ ਪੈ ਗਿਆ। ਸਾਰੇ ਚੈੱਕ ਕਰਾਂਗੇ, ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ, ਇਹ ਚੈੱਕ ਕੀਤਾ ਜਾਊਗਾ। ਇਹ ਆਪਣਾ ਤਾਂ ਬਿਜ਼ਨਸ, ਆਪਣਾ ਬਿਜ਼ਨਸ ਬਾਹਰ ਜਾ ਰਿਹਾ। ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ। ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ। ਵੜਿੰਗ ਸਾਹਿਬ, ਰਾਜਾ ਵੜਿੰਗ ਸਾਹਿਬ, ਆ ਸੁਣ ਲਿਓ, ਬੱਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ, ਇਹਦੇ ਬਾਰੇ ਅਸੀਂ ਜਾਂਚ ਕਰਾਂਗੇ।
ਸੀਐਮ ਸਾਹਿਬ, ਸਪੀਕਰ ਨੂੰ ਐਡਰੈਸ ਕਰੋ।
ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬੱਸਾਂ ਦੀਆਂ ਬਾਡੀਆਂ ਕਿਉਂ ਲਵਾਉਣੀਆਂ ਪਈਆਂ, ਇਹਦੇ ਬਾਰੇ ਵੀ ਸਾਰਾ ਕੁਝ ਜਾਂਚ ਕੀਤੀ ਜਾਊ, ਕਿੰਨਾ ਘਾਟਾ ਪਿਆ ਆਪਾਂ ਨੂੰ। ਤੇ ਬੱਸਾਂ ਲੋਕ ਬਾਡੀਆਂ ਲਵਾਉਣ ਆਉਂਦੇ ਇੱਥੇ। ਸੋ ਇਹਨਾਂ ਦੀ ਮੁਰਦਾਬਾਦ ਮੁਰਦਾਬਾਦ ਸੁਣੀ ਜਾਓ, ਜਨਤਾ ਵੱਲੋਂ ਵੀ ਮੁਰਦਾਬਾਦ ਹੀ ਹੈ। ਅੱਜ ਮੈਂ ਜਿਹੜਾ ਤਾਲਾ ਦਿੱਤਾ, ਮੈਂ ਤਾਲਾ ਅੰਦਰ ਲਾਉਣ ਵਾਸਤੇ ਦਿੱਤਾ, ਬਾਹਰ ਨਹੀਂ। ਸਰ, ਇਹੀ ਕਾਂਗਰਸ ਹੈ ਜਿਹੜੀ ਸੰਸਦ ਦੇ ਵਿੱਚ ਇੱਕ ਦਿਨ 'ਚ ਇਹਨਾਂ ਦੇ 50-50 ਐਮਪੀਆਂ ਨੂੰ ਬਾਹਰ ਕੱਢ ਕੇ ਮਾਰ ਦਿੱਤੇ ਨੇ। ਮੈਂ ਬਾਹਰ ਤਾਂ ਨਹੀਂ ਕੱਢੇ, ਮੈਂ ਬਾਹਰ ਨਹੀਂ ਕੱਢੇ, ਮੈਂ ਨਿਸ਼ਕਾਸਿਤ ਨਹੀਂ ਕੀਤੇ ਕਿ ਇਹਨਾਂ ਨੂੰ ਕੱਢ ਦੋ ਨਾ, ਮੈਂ ਕਹਿੰਦਾ ਅੰਦਰ ਰੱਖੋ, ਜਿੰਦਾ ਲਾਓ। ਉਹ ਚੋਰ ਤੁਹਾਡੇ ਕਹੇ ਤੇ ਮੁਰਦਾਬਾਦ ਥੋੜੀ ਹੋ ਜੂ। ਸੋ ਅਰੇ ਸਪੀਕਰ ਸਾਹਿਬ, ਤੁਹਾਡੇ ਬਾਰੇ ਤੁਸੀਂ ਪਲੀਜ਼ ਐਕਸ਼ਨ ਲਓ।
ਮੈਂ ਪੱਖ ਔਰ ਵਿਪਕਸ਼ ਦੋਹਾਂ ਨੂੰ ਬੇਨਤੀ ਕਰਦਾ ਕਿ ਸਾਨੂੰ ਲੋਕਾਂ ਨੇ, ਇੱਕ ਮਿੰਟ ਜੀ, ਸਾਨੂੰ ਲੋਕਾਂ ਨੇ ਇੱਥੇ ਇਸ ਕਰਕੇ ਭੇਜਿਆ ਕਿ ਅਸੀਂ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਇੱਥੇ ਡਿਸਕਸ ਕਰੀਏ।
ਆ ਦੇਖੋ, ਹੱਸਦੇ ਦੇਖੋ, ਆ ਦੇਖੋ, ਇੱਕ ਦੂਜੇ ਨਾਲ ਹੱਸਦੇ ਨੇ। ਓਏ ਆਪਾਂ ਦੇਖੋ ਐਂ ਕਰਤਾ।
ਆਪਾਂ ਸਮਾਂ ਬਰਬਾਦ ਕਰਦੇ ਹਾਂ, ਉਹਦੇ ਲਈ ਲੋਕ ਸਾਡੇ ਕੋਲੋਂ ਜਵਾਬ ਮੰਗਣਗੇ। ਸੋ ਮੈਂ ਬੇਨਤੀ ਕਰਦਾ ਕਿ ਮੰਤਰੀ ਬਲਕਾਰ ਸਿੰਘ ਮਤਾ ਪੇਸ਼ ਕਰਨਗੇ ਜੀ।
ਮਾਨਯੋਗ ਸਪੀਕਰ ਸਾਹਿਬ, ਮੈਂ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਵਿਧਾਨ ਸਭਾ ਦੀ
ਸਪੀਕਰ ਸਾਹਿਬ, ਸਪੀਕਰ ਸਾਹਿਬ,
ਇੱਕ ਮਿੰਟ ਜੀ, ਸੀਐਮ ਸਾਹਿਬ ਕਹਿਣਾ ਚਾਹੁੰਦੇ ਕੁਝ।
ਕਾਰਜਵਿਧੀ ਅਤੇ ਕਾਰ ਸੰਚਾਲਨ
ਸੀਐਮ ਸਾਹਿਬ
ਜੀ, ਸਪੀਕਰ ਸਾਹਿਬ, ਇਹਨਾਂ ਨੂੰ ਬਲਕਾਰ ਸਿੰਘ ਜੀ।
ਜੀ, ਬਲਕਾਰ ਸਿੰਘ ਜੀ।
ਵਿੱਚ ਵਿਘਨ ਨਹੀਂ ਪਾਵੇਗਾ ਅਤੇ ਰਾਜਪਾਲ ਦੇ ਭਾਸ਼ਣ ਤੋਂ ਤੁਰੰਤ ਪਹਿਲਾਂ, ਉਸੇ ਦੌਰਾਨ ਜਾਂ ਤੁਰੰਤ ਬਾਅਦ ਕੋਈ ਇਸ਼ਤਿਹਾਰ ਨਹੀਂ ਦਿਖਾਵੇਗਾ ਜਾਂ ਕੋਈ ਨਾਅਰਾ ਨਹੀਂ ਲਗਾਵੇਗਾ ਜਾਂ ਰੋਸ ਪ੍ਰਗਟ ਨਹੀਂ ਕਰੇਗਾ ਜਾਂ ਕੋਈ ਪੁਆਇੰਟ ਆਫ ਆਰਡਰ, ਵਾਦ ਵਿਵਾਦ ਜਾਂ ਬਹਿਸ ਨਹੀਂ ਕਰੇਗਾ। ਇਹਨਾਂ ਨਿਯਮਾਂ ਵਿੱਚ ਇਹ ਵੀ ਉਪਬੰਧ ਹੈ ਕਿ ਉਕਤ ਵਰਣਿਤ ਵਿੱਚੋਂ ਕੋਈ ਵੀ ਉਲੰਘਣਾ ਕਰਨ ਨੂੰ ਸਦਨ ਦੀ ਤੌਹੀਨ ਸਮਝਿਆ ਜਾਵੇਗਾ ਅਤੇ ਉਲੰਘਣਾ ਕਰਨ ਵਾਲੇ ਮੈਂਬਰਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਮਾਨਯੋਗ ਰਾਜਪਾਲ ਜੀ ਵੱਲੋਂ 1 ਮਾਰਚ 2024 ਨੂੰ ਜਦੋਂ ਇਸ ਪ੍ਰਸਤਾਵ ਸਦਨ ਵਿੱਚ ਭਾਸ਼ਣ ਦੇਣਾ ਸ਼ੁਰੂ ਕੀਤਾ ਗਿਆ ਤਾਂ ਸੰਦੀਪ ਜਾਖੜ ਜੀ ਨੂੰ ਛੱਡ ਕੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਸਦਨ ਵਿੱਚ ਹਾਜ਼ਰ ਮੈਂਬਰਾਂ ਵੱਲੋਂ ਉਹਨਾਂ ਨੂੰ ਭਾਸ਼ਣ ਦੇਣ ਤੋਂ ਰੋਕਿਆ ਗਿਆ, ਇਸ਼ਤਿਹਾਰ ਦਿਖਾਏ ਗਏ, ਨਾਅਰੇ ਲਗਾਏ ਗਏ, ਰੋਸ ਪ੍ਰਗਟ ਕੀਤਾ ਗਿਆ, ਬਹਿਸ ਕੀਤੀ ਗਈ ਅਤੇ ਵੈਲ ਆਫ the house ਵਿੱਚ ਆ ਕੇ ਸਰਕਾਰ ਵਿਰੋਧੀ ਨਾਅਰੇ ਲਗਾਏ ਗਏ। ਇਹਨਾਂ ਮੈਂਬਰਾਂ ਵੱਲੋਂ ਸਦਨ ਵਿੱਚ ਇੰਨਾ ਰੌਲਾ ਰੱਪਾ ਪਾਇਆ ਅਤੇ ਸ਼ੋਰ ਸ਼ਰਾਬਾ ਮਚਾਇਆ ਗਿਆ ਕਿ ਮਾਨਯੋਗ ਰਾਜਪਾਲ ਜੀ ਨੂੰ ਭਾਸ਼ਣ ਦੇਣ ਤੋਂ ਪੂਰੀ ਤਰ੍ਹਾਂ ਰੋਕਿਆ ਗਿਆ। ਮਾਨਯੋਗ ਰਾਜਪਾਲ ਵੱਲੋਂ ਵੀ ਇਸ ਦਾ ਬਹੁਤ ਬੁਰਾ ਮਨਾਇਆ ਗਿਆ ਅਤੇ ਉਹਨਾਂ ਵੱਲੋਂ ਵੀ ਵਾਰ-ਵਾਰ ਮੈਂਬਰਾਂ ਨੂੰ ਇਸ ਤਰ੍ਹਾਂ ਨਾ ਕਰਨ ਲਈ ਕਿਹਾ ਗਿਆ ਅਤੇ ਇਹ ਵੀ ਬੇਨਤੀ ਕੀਤੀ ਗਈ ਕਿ ਉਹਨਾਂ ਦੇ ਭਾਸ਼ਣ ਨੂੰ ਉਪਰੰਤ ਨਿਯਮਾਂ ਅਨੁਸਾਰ ਇਸ ਤੇ ਬਹਿਸ ਕਰਨ ਸਮੇਂ ਉਹ ਆਪਣੀ ਗੱਲ ਰੱਖ ਸਕਦੇ, ਪਰ ਮੈਂਬਰਾਂ ਨੇ ਲਗਾਤਾਰ ਸਦਨ ਵਿੱਚ ਸ਼ੋਰ ਮਚਾਈ ਰੱਖਿਆ।
ਉਹਨਾਂ ਵੱਲੋਂ ਜਾਣਬੁੱਝ ਕੇ ਵਿਘਨ ਪਾਇਆ ਗਿਆ, ਜਿਸ ਦੇ ਸਿੱਟੇ ਵਜੋਂ ਮਾਨਯੋਗ ਰਾਜਪਾਲ ਨੂੰ ਆਪਣਾ ਭਾਸ਼ਣ ਵਿੱਚ ਹੀ ਛੱਡਣਾ ਪਿਆ। ਇਸ ਲਈ ਇਹ ਸਦਨ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦੇ 1 ਮਾਰਚ 2024 ਨੂੰ ਸਦਨ ਵਿੱਚ ਹਾਜ਼ਰ ਮੈਂਬਰਾਂ ਦੇ ਇਸ ਵਿਵਹਾਰ ਦੀ ਭਰਪੂਰ ਨਿੰਦਾ ਕਰਦਾ ਹਾਂ। ਇਹਨਾਂ ਮੈਂਬਰਾਂ ਵੱਲੋਂ ਇਸ ਤਰ੍ਹਾਂ ਕਰਕੇ ਸਦਨ ਦੀ ਤੌਹੀਨ ਕੀਤੀ ਗਈ ਹੈ ਅਤੇ ਸਦਨ ਦੀ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈ। ਇਸ ਲਈ ਸ੍ਰੀ ਸੰਦੀਪ ਜਾਖੜ ਨੂੰ ਛੱਡ ਕੇ ਇੰਡੀਅਨ ਨੈਸ਼ਨਲ ਕਾਂਗਰਸ ਦੇ 1 ਮਾਰਚ 2024 ਨੂੰ ਮਾਨਯੋਗ ਰਾਜਪਾਲ ਜੀ ਦੇ ਭਾਸ਼ਣ ਦੌਰਾਨ ਹਾਜ਼ਰ ਮੈਂਬਰਾਂ ਵੱਲੋਂ ਪੰਜਾਬ ਵਿਧਾਨ ਸਭਾ ਦੀ ਕਾਰਜਵਿਧੀ ਅਤੇ ਕਾਰ ਸੰਚਾਲਨ ਨੂੰ ਨਿਯਮਾਵਲੀ ਦੇ ਨਿਯਮ 17 ਊੜਾ ਦੀ ਉਲੰਘਣਾ ਕਰਨ ਕਾਰਨ ਉਹਨਾਂ ਵਿਰੁੱਧ ਮਾਨਯੋਗ ਸਪੀਕਰ ਵੱਲੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਇਹ ਮਾਮਲਾ ਵਿਸ਼ੇਸ਼ ਅਧਿਕਾਰ ਕਮੇਟੀ ਨੂੰ ਸੌਂਪਿਆ ਜਾਵੇ ਜੀ। ਧੰਨਵਾਦ।
ਪ੍ਰਸਤਾਵ ਪੇਸ਼ ਕੀਤਾ ਅਤੇ ਪੁੱਟ ਕੀਤਾ ਗਿਆ ਸਮਝਿਆ ਜਾਵੇ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ।
ਕਮਜ਼ੋਰ ਤੇ ਡਰਪੋਕਾਂ ਦੀ ਸਰਕਾਰ।
ਮੈਂ ਸਮਝਦਾ ਹਾਂ, ਹਾਂ ਪੱਖ ਦੀ ਜਿੱਤ ਹੈ, ਹਾਂ ਪੱਖ ਦੀ ਜਿੱਤ ਹੈ, ਪ੍ਰਸਤਾਵ ਸਵੀਕਾਰ ਹੋਇਆ। ਇਹ ਬੜਾ ਸੰਗੀਨ ਮਸਲਾ ਜਿਹੜਾ ਪ੍ਰਸਤਾਵ ਅੱਜ ਹਾਊਸ ਨੇ ਪਾਸ ਕੀਤਾ। ਹਾਊਸ ਦੀ ਮਰਿਆਦਾ ਨੂੰ ਬਣਾ ਕੇ ਰੱਖਣ ਦਾ ਦਾਇਤਵ ਹਰੇਕ ਮੈਂਬਰ ਦਾ, ਨਾ ਕਿ ਉਹ ਇਕੱਲੇ ਸੱਤਾ ਪੱਖ ਦਾ, ਨਾ ਹੀ ਇਕੱਲੇ ਵਿਪਕਸ਼ ਦਾ। ਸਾਰੇ ਮੈਂਬਰ ਸਾਹਿਬਾਨ ਨੂੰ ਚਾਹੀਦਾ ਹੈ ਕਿ ਹਾਊਸ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ। ਸੋ ਮੈਂ ਇਸ ਮਤੇ ਦੇ ਉੱਪਰ ਕਾਰਵਾਈ ਕਰਦਿਆਂ ਹੋਇਆਂ, ਸਾਰੇ ਮੈਂਬਰਸ ਦਾ ਮਿਸਕੰਡਕਟ ਦਾ ਨੋਟਿਸ ਲੈਂਦਿਆਂ ਹੋਇਆਂ ਇਸ ਮਸਲੇ ਨੂੰ ਪੰਜਾਬ ਵਿਧਾਨ ਸਭਾ ਦੀ ਪ੍ਰਿਵਿਲੇਜ ਕਮੇਟੀ ਪਾਸ ਭੇਜਦਾ ਹਾਂ। ਰਾਜਪਾਲ ਜੀ ਦੇ ਭਾਸ਼ਣ ਤੇ ਬਹਿਸ ਲਈ ਸਮੇਂ ਦੀ ਵੰਡ। ਬੈਠੋ ਮੁੱਖ ਮੰਤਰੀ ਜੀ, ਮੁੱਖ ਮੰਤਰੀ। ਮੁੱਖ ਮੰਤਰੀ ਸਾਹਿਬ।
ਸਪੀਕਰ ਸਾਹਿਬ, ਇਹਨਾਂ ਨੂੰ ਮੁਰਦਾਬਾਦ ਦੇ ਨਾਅਰੇ ਲਾਉਣ ਲਈ 15 ਮਿੰਟ ਦਾ ਟਾਈਮ ਦੇ ਦਿੱਤਾ ਜਾਵੇ।
ਰਾਜਪਾਲ ਜੀ ਦੇ ਭਾਸ਼ਣ ਤੇ ਬਹਿਸ ਲਈ ਸਮੇਂ ਦੀ ਵੰਡ। ਆਮ ਆਦਮੀ ਪਾਰਟੀ ਦੇ 92 ਮੈਂਬਰ ਨੇ, 2 ਘੰਟੇ 21 ਮਿੰਟ, ਟੋਟਲ ਬਣੇ 141 ਮਿੰਟ। Indian national Congress
ਸਪੀਕਰ ਸਾਹਿਬ।
ਜੀ, ਜੀ, ਮੁੱਖ ਮੰਤਰੀ ਸਾਹਿਬ।
ਸਪੀਕਰ ਸਾਹਿਬ, ਜਿਹੜੇ ਸਾਡੇ ਬੁਲਾਰੇ ਨਵੇਂ ਮੁੰਡੇ ਚੁਣੇ ਹੋਏ ਨੇ, ਜਿਨ੍ਹਾਂ ਦੇ ਇਲਾਕਿਆਂ 'ਚ ਕੰਮ ਹੋ ਗਿਆ, ਕਿਸੇ ਦੇ 25-30 ਸਾਲ ਬਾਅਦ ਪਾਣੀ ਆ ਗਿਆ ਕੱਸੀਆਂ 'ਚ, ਕਿਤੇ ਬਿਜਲੀ ਪਹੁੰਚ ਗਈ, ਕਿਤੇ ਇਨਫਰਾਸਟ੍ਰਕਚਰ ਪਹੁੰਚ ਗਿਆ, ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ। ਇਹਨਾਂ ਦਾ ਕੀ ਹੈ ਜੀ, ਇਹ ਤਾਂ ਐਂ ਹੀ ਰਹਿੰਦੇ ਨੇ। ਇਹਨਾਂ ਤੇ ਮੈਨੂੰ ਜ਼ਿਆਦਾ ਸੀਰੀਅਸ ਨਾ ਲਿਆ ਜਾਵੇ ਤੇ ਸਾਡੇ ਜਿੰਨੇ ਵੀ ਬੁਲਾਰੇ ਨੇ ਟਾਈਮ ਦਿੱਤਾ ਜਾਵੇ।
ਜੀ, ਜੀ, ਜੀ। ਸੋ ਮੈਂ ਇੱਕ ਵਾਰ ਸਮੇਂ ਦੀ ਵੰਡ ਅਨਾਉਂਸ ਕਰ ਦਿਆਂ, ਉਸ ਤੋਂ ਬਾਅਦ ਫਿਰ ਆਪਾਂ ਸਾਰਿਆਂ ਨੂੰ ਮੌਕਾ ਦੇਵਾਂਗੇ ਜੀ। ਇੰਡੀਅਨ ਨੈਸ਼ਨਲ ਕਾਂਗਰਸ ਦੇ 28 ਮਿੰਟ ਨੇ ਜੀ, ਤੁਹਾਡੀ ਲਿਸਟ ਆ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਮੈਂਬਰ ਨੇ, 5 ਮਿੰਟ ਹੈ ਜੀ। ਭਾਰਤੀ ਜਨਤਾ ਪਾਰਟੀ ਦੇ ਦੋ ਮੈਂਬਰ ਨੇ, 3 ਮਿੰਟ ਹੈ ਜੀ। ਬਹੁਜਨ ਸਮਾਜ ਪਾਰਟੀ ਦੇ ਇੱਕ ਮੈਂਬਰ ਨੇ ਜੀ, 2 ਮਿੰਟ ਨੇ ਜੀ ਉਹਨਾਂ ਦੇ। ਆਜ਼ਾਦ ਮੈਂਬਰ ਇੱਕ ਨੇ ਜੀ, ਉਹਨਾਂ ਦੇ 2 ਮਿੰਟ ਨੇ। ਸੋ ਆਪਾਂ ਹੁਣ ਜੇ ਨਾਅਰੇ ਨੂਰੇ ਪੂਰੇ ਹੋ ਗਏ ਹੁਣ ਤਾਂ ਬਹਿ ਜਾਈਏ, ਬਹਿਸ ਕਰ ਲਈਏ। ਸੋ
ਸਾਰਾ ਪਹਿਲਾਂ ਤਾਲੇ, ਸਪੀਕਰ ਸਾਹਿਬ, ਪਹਿਲਾਂ ਤਾਲੇ ਵਾਲੇ ਗੱਲ ਤੇ ਰੂਲਿੰਗ ਦਿਓ ਆਪਣੀ। ਕੀ ਲਵਾ ਸਕਦੇ ਤੁਸੀਂ? ਮੁੱਖ ਮੰਤਰੀ ਲਵਾ ਸਕਦਾ ਤਾਲਾ ਕਿ ਨਹੀਂ ਲਵਾ ਸਕਦਾ? ਦੱਸੋ, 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 ਤੁਹਾਨੂੰ ਤਾਲਾ ਗਿਆ, ਤੁਸੀਂ ਦਿਖਾਇਆ ਹਾਊਸ ਵਿੱਚ।
ਸਰ, ਡਿਬੇਟ ਸ਼ੁਰੂ ਕਰੋ, ਇਹ ਤਾਲੇ ਤੂਲੇ ਵਾਲੇ ਨੇ।
ਦੇਖੋ, ਮੈਂ
ਇਹ ਰੂਲਿੰਗ ਦਿਓ ਕਿ ਲਾ ਸਕਦੇ ਤਾਲਾ ਕਿ ਨਹੀਂ ਲਾ ਸਕਦੇ?
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਹਾਊਸ ਦਾ ਕੰਮ ਚਲਾਉਣ ਲਈ ਆਇਆ ਇੱਥੇ।
ਕਰੋ ਕੰਮ, ਕੋਈ ਸਿਆਣੇ ਕੰਮ।
ਤੁਸੀਂ ਮੇਰੀ ਡਿਊਟੀ ਲਾਈ ਹੈ। ਇਹ ਤਾਲੇ ਦਾ ਮਤਲਬ ਇਹ ਹੈ ਵੀ ਗੱਲ ਸੁਣਿਆ ਵੀ ਕਰੋ। ਮੁੱਖ ਮੰਤਰੀ ਸਾਹਿਬ ਦੀ ਗੱਲ ਨਾਲ ਮੈਂ ਸਹਿਮਤ ਹਾਂ, ਮੁੱਖ ਮੰਤਰੀ ਸਾਹਿਬ ਦੀ ਗੱਲ ਨਾਲ ਮੈਂ ਸਹਿਮਤ ਹਾਂ। ਉਹਨਾਂ ਨੇ ਇੱਕ ਸਿੰਬੋਲਿਕ, ਇੱਕ ਸਿੰਬਲ ਦਿੱਤਾ ਹੈ, ਕਿਉਂਕਿ ਸਿੱਧੀਆਂ ਗੱਲਾਂ ਨਾਲ ਤਾਂ ਤੁਸੀਂ ਸਮਝਦੇ ਨਹੀਂ। ਸੋ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਗੱਲ ਹੈ, ਮੈਂ ਹੁਣ ਬੇਨਤੀ ਕਰਦਾ, ਚੇਤਨ ਸਿੰਘ ਜੀ ਬੋਲਣਗੇ, ਅੰਮ੍ਰਿਤਪਾਲ ਸਿੰਘ ਸੁਖਾਨੰਦ ਜੀ, ਅੰਮ੍ਰਿਤਪਾਲ ਸਿੰਘ ਸੁਖਾਨੰਦ। ਚਲੋ।
ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੈਨੂੰ ਅੱਜ
ਅੱਛਾ, ਇੱਕ ਮਿੰਟ ਜੀ, ਇੱਕ ਮਿੰਟ। ਗੁਰਪ੍ਰੀਤ ਸਿੰਘ ਬਣਾਵਾਲੀ ਬੋਲਣਗੇ ਜੀ, ਉਹਨਾਂ ਨੇ ਮੂਵ ਕੀਤਾ ਜੀ। ਗੁਰਪ੍ਰੀਤ ਸਿੰਘ ਬਣਾਵਾਲੀ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਤੁਸੀਂ ਅੱਜ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਇੱਕ ਮਿੰਟ ਜੀ, ਦੇਖੋ ਜੀ, ਸੰਵਿਧਾਨ ਸਾਡੇ ਵਾਸਤੇ ਮੁਕੱਦਸ।